ਉਹ ਯਾਰ, ਆਪਾਂ ਚੱਲੀਏ ਕਿਤੇ ਘੁੰਮਣ?
ਮੂਵੀ ਵੇਖਣ ਜਾਣਾ।
ਨਹੀਂ ਯਾਰ, ਮੂਵੀ ਦੇਖਣ ਨਹੀਂ, ਕਿਤੇ ਹੋਰ ਘੁੰਮਣ ਚੱਲਦੇ ਆ।
ਨਹੀਂ, ਮੂਵੀ ਵੇਖਣ ਜਾਣਾ ਵਾ।
ਨਹੀਂ ਨਹੀਂ ਯਾਰ, ਕਿਤੇ ਹੋਰ।
ਮੈਂ ਮੂਵੀ ਵੇਖਣ ਜਾਣਾ, ਮੈਂ ਮੂਵੀ ਵੇਖਣ ਜਾਣਾ ਵਾ।
ਮੇਰੇ ਕੋਲ ਪੈਸੇ ਹੈ ਨਹੀਂ ਇੰਨੇ।
ਕੋਈ ਨਹੀਂ ਰੱਖਿਆ ਕਰ, ਮੈਂ ਮੂਵੀ ਵੇਖਣ ਜਾਣਾ ਵਾ।
ਮੈਂ ਨਹੀਂ ਲੈ ਜਾਂਦਾ, ਮੈਂ ਤਾਂ ਜਾਊਂਗਾ ਸਿੱਧਾ।
ਹੈਲੋ ਡੈਡੀ, ਮੈਨੂੰ ਮੂਵੀ ਵੇਖਣ ਨਹੀਂ ਲੈ ਕੇ ਚੱਲਣਾ?
ਹੈਲੋ ਪਾਪਾ, ਯਾਰ ਮੈਂ ਨਾ ਮਤਲਬ ਪੈਸੇ ਹੈ ਨਹੀਂ।
ਉਹ ਤੇਰੀ ਆ, ਲੈ ਕੇ ਕਿਉਂ ਨਹੀਂ ਜਾਂਦਾ? ਮੈਂ ਲਫੇੜੇ ਬਹੁਤ ਮਾਰ ਮੂੰਹ ਤੇ, ਉਹਨੂੰ ਲੈ ਕੇ ਜਾ।
ਠੀਕ ਠੀਕ ਆ, ਲੈ ਜਾਣਾ। ਇਹਦੀ ਜਿੱਦਾਂ ਬਣੀਦੀਆਂ ਨੇ ਹਰ ਵਾਰੀ ਤਾਂਤਰੀ ਜੀ। ਉਹ ਜੂਸ ਕਰੀ ਵੀਰੇ ਦੋ।
ਨਹੀਂ ਨਹੀਂ, ਆਈਸਕ੍ਰੀਮ, ਆਈਸਕ੍ਰੀਮ।
ਉਹ ਜੂਸ ਪੀਣਾ, ਹੁਣ ਤਾਂ ਸਿਆਲ ਆ ਗਿਆ, ਆਈਸਕ੍ਰੀਮ ਕਿੱਥੋਂ?
ਨਹੀਂ, Ice cream, ice cream.
ਨਹੀਂ, ਜੂਸ ਹੀ ਪੀਣਾ ਯਾਰ।
ਆਈਸਕ੍ਰੀਮ।
ਮੈਂ ਜੂਸ ਹੀ ਪੀਣਾ, ਤੇਰੀ ਅੱਜ ਤਾਂ ਥੋੜੀ ਮਿਲਣੀ ਆ।
ਪਾਪਾ।
ਚੰਗਾ ਯਾਰ। ਉਹ ਪਾਪਾ ਯਾਰ, ਮੈਨੂੰ ਨਾ ਨਵਾਂ ਮੋਟਰਸਾਈਕਲ ਚਾਹੀਦਾ ਸੀ ਤੇ ਲੈ ਦਿੰਦੇ ਯਾਰ ਮੈਨੂੰ ਨਵਾਂ ਯਾਰ, ਜ਼ਰੂਰਤ ਆ ਮੈਨੂੰ, ਮੈਂ ਸਕੂਲੇ ਸਕੂਲ ਲੈ ਕੇ।
ਪਲੀਜ਼। ਖਾਣ ਮੈਨੂੰ ਸਾਡੇ ਕੋਲ ਰੋਟੀ ਨਹੀਂ ਹੈਗੀ, ਤੂੰ ਮੋਟਰਸਾਈਕਲ ਚਾਹੀਦਾ ਤੈਨੂੰ?
ਉਹ ਨਹੀਂ ਨਹੀਂ ਨਹੀਂ।
ਪਾਪਾ, ਮੈਨੂੰ ਲੱਗਦਾ ਸਾਨੂੰ ਨਵੀਂ ਗੱਡੀ ਲੈਣੀ ਚਾਹੀਦੀ। ਦੇਖ ਲਓ, ਫਿਰ ਲੈ ਲਓ।
ਹਾਂ ਹਾਂ, ਕੋਈ ਨਾ ਪੁੱਤ, ਲੈ ਲੈਨੇ ਆ, ਫਿਰ ਕੀ ਹੋ ਗਿਆ, ਨਵੀਂ ਗੱਡੀ ਆ।
The next day.
ਮੈਨੂੰ ਮੋਟਰਸਾਈਕਲ ਨਹੀਂ ਲੈ ਕੇ ਦਿੱਤਾ, ਤੈਨੂੰ ਗੱਡੀ ਲੈ ਤੇ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਦੱਸਦਾ ਅੰਦਰ। ਇਹਦਾ ਕੁੱਟ-ਕੁੱਟ ਕੇ ਬੁਰਾ ਹਾਲ। ਫਾਈਨਲੀ ਮੈਨੂੰ ਕੱਲੀ ਮਿਲ ਹੀ ਗਈ। ਹੁਣ ਮੈਂ ਇਹਨੂੰ ਦੱਸਾਂਗਾ, ਇਹ ਤਾਂ ਕੁੱਟ-ਕੁੱਟ ਕੇ ਬੁਰਾ ਹਾਲ ਕਰੂੰਗਾ। ਹੁਣ ਤਾਂ ਡੈਡੀ ਵੀ ਨਹੀਂ ਕੋਲ। ਚਲੋ। ਕਿਵੇਂ ਆ? ਵਧੀਆ। ਉਹ ਵੈਸੇ ਗੱਡੀ ਕਿਹਨੂੰ ਪੁੱਛ ਕੇ ਲਈ ਤੂੰ? ਤੇਰੇ ਕਰਕੇ ਨਾ ਮੇਰਾ ਮੋਟਰਸਾਈਕਲ ਨਹੀਂ ਆਇਆ ਉਹ।
And his name is John C.
ਨਾ ਰੋਣਾ, ਸੌਰੀ।
ਉਹ ਤੇਰੀ ਆ ਬਾਜਾ ਤੂੰ ਹੁਣ ਮੈਨੂੰ।
ਨਾ ਪਾਪਾ।
ਅੱਗੇ ਜੇ ਤੇ ਤੂੰ ਹੁਣ ਇਹਨੂੰ ਤੰਗ ਕੀਤਾ ਨਾ, ਮੈਂ ਲੱਥੇ ਮਾਰ ਮਾਰ ਮੂੰਹ ਸੇਕ ਦੇਣਾ।
ਮੇਰੀਆਂ ਹੱਡੀਆਂ ਗਈਆਂ। ਕੋਈ ਗੱਲ ਨਹੀਂ, ਤੈਨੂੰ ਤਾਂ ਬਾਅਦ ਚ ਵੇਖੂ ਮੈਂ।